ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਹੁੰਚ ਚੁੱਕੇ ਆ ਸ਼ਹਿਰ ਤਰਨਤਾਰਨ ਜੀ, ਜ਼ਿਲ੍ਹਾ ਵੀ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ ਪੈਂਦੀ। ਤੇ ਵੀਰ ਹੋਣੀ ਵਪਾਰ ਦਾ ਕੰਮ ਕਰਦੇ ਆ ਜੀ। ਤੇ ਪਹਿਲੀ ਵੀਡੀਓ ਬਣਾਉਣ ਲੱਗੇ ਆਪਾਂ ਬਾਈ ਹੋਣਾਂ ਦੀ। ਤੇ ਅੱਜ ਵੀ ਇਹਨਾਂ ਕੋਲ ਕੋਈ 6-7 ਦੇ ਲਗਭਗ ਮੱਝਾਂ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ। ਵਾਹਵਾ ਟਾਈਮ ਹੋ ਗਿਆ ਕਰਦੇ ਹੋ ਵਪਾਰ ਜੀ?
ਵਪਾਰ ਕਰਦੇ ਨੂੰ ਵੀਰ ਜੀ 20-25 ਸਾਲ ਹੋ ਗਏ ਆ।
ਫਿਰ ਤਾਂ ਵਾਹਵਾ ਟਾਈਮ ਹੋ ਗਿਆ ਨਾ ਜੀ।
ਹਾਂਜੀ। ਵੀਡੀਓ ਬਹੁਤ ਘੱਟ, ਪਹਿਲੀ ਵੀਡੀਓ ਪਾਉਣ ਲੱਗੇ ਆ।
ਪਹਿਲੀ ਪਾਉਣ ਲੱਗੇ ਆ। ਚਲੋ ਚਲੋ। ਤੇ ਗਾਈਆਂ ਮੱਝਾਂ ਦੋਵੇਂ ਕੰਮ ਕਰਦੇ?
ਮੱਝਾਂ ਦਾ ਵੀ ਕਰੀਦਾ, ਗਾਈਆਂ ਦਾ ਵੀ। ਹਾਲ ਦੀ ਘੜੀ ਹੁਣ ਪੰਜ ਕੁ ਪਸ਼ੂ ਆਪਣੇ ਕੋਲ ਤਾਜ਼ੇ।
ਪੰਜ ਮੱਝਾਂ ਹੈਗੀਆਂ।
ਹਾਂਜੀ, ਮੱਝਾਂ ਸੀ।
ਸੂਈਆਂ ਸੂਈਆਂ ਸਾਰੀਆਂ?
ਸਾਰੀਆਂ ਸੂਈਆਂ ਸਾਈਆਂ ਤਾਜ਼ੀਆਂ।
ਚਲੋ, ਐਡਰੈਸ ਬੋਲ ਦਿਓ ਆਪਣਾ ਇੱਕ ਵਾਰੀ।
ਆਪਣਾ ਲੋਕਲ ਵੀਰ ਜੀ ਤਰਨਤਾਰਨ, ਹਾਂਜੀ। ਗੋਇੰਦਵਾਲ ਬਾਈਪਾਸ।
ਠੀਕ ਆ।
ਨੇੜੇ BS Gill rotavator ਵਾਲਿਆਂ ਦੀ ਗਲੀ।
ਠੀਕ ਆ। ਹਾਂਜੀ। ਨਾਮ ਤੁਹਾਡਾ, ਫੋਨ ਨੰਬਰ ਜੀ?
ਆਪਣਾ ਨਾਮ ਸਾਹਿਬ ਸਿੰਘ।
ਹਾਂਜੀ।
ਮੋਬਾਈਲ ਨੰਬਰ 94659, ਹਾਂਜੀ, 07372।
ਇੱਕ ਵਾਰ ਫਿਰ ਬੋਲ ਦਿਓ ਜੀ।
94659, 07372।
ਹਾਂਜੀ। ਚਲੋ, ਆ ਝੋਟੀ ਬਾਰੇ ਦੱਸੋ। ਇਹ ਸੂਈ, ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਕੋਈ 10 ਦਿਨ ਮੰਨ ਲਏ, ਕੋਈ 15 ਦਿਨ ਮੰਨ ਲਏ।
ਹਾਂਜੀ।
ਇਹ 12 ਖੁੱਲ੍ਹਾ ਡੁੱਲ੍ਹਾ 12 ਲੀਟਰ ਦੁੱਧ ਇਹਦੇ ਕੋਲ ਹੋਊਗਾ।
12 ਕਿਲੋ ਇਸ ਟਾਈਮ ਦੁੱਧ ਹੈਗਾ।
ਕੰਡੇ ਵਾਲਾ।
ਕੰਡੇ ਵਾਲਾ।
ਹਾਂਜੀ।
ਬੱਚਾ ਮਗਰ ਕੀ ਆ ਗਿਆ?
ਬੱਚਾ ਕੱਟਾ ਆ ਗਿਆ ਜੀ ਇਹਦੇ ਮਗਰ।
10 ਕੁ ਦਿਨ ਹੋ ਗਏ ਸੂਈ ਨੂੰ।
10 ਦਿਨ ਮੰਨ ਲਏ, 15 ਮੰਨ ਲਏ, ਬਸ ਇੰਨੇ ਦਿਨਾਂ ਦੀ, ਵੱਧ ਨਹੀਂ ਭਾਜੀ।
ਠੀਕ ਹੈ, ਤੇ ਖੋਲੀਏ ਫਿਰ ਇਹਨੂੰ। ਤੇ ਚੁਆਈ ਬਾਈ ਜੀ ਕਿਵੇਂ ਆ?
ਚੁਆਈ ਇੱਕ ਨੰਬਰ ਹੈ ਵੀਰ ਜੀ, ਮੋਟਰ ਲੱਗੀ, ਮੋਟਰ।
ਅੱਛਾ, ਮੋਟਰ ਲੱਗੀ। ਤੋਰੋ। ਲਓ ਜੀ, ਦੇਖੋ ਜੀ, ਆਹ ਦੇਖੋ, ਓਡੀ ਝੋਟੀ ਹੈ ਤੇ ਆਹ ਦੇਖੋ, 12 ਕਿਲੋ ਪੂਰਾ ਦੁੱਧ ਨੈਟ ਤਿਆਰ ਹੈ ਤੇ ਕੱਟਾ ਮਗਰ ਆ ਗਿਆ। ਆ ਜਾਓ, ਲਿਆਓ ਬਾਈ ਜੀ, ਲਿਆਓ, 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 ਇੱਧਰ ਲਿਆਓ। ਇੱਧਰ ਹੈਗਾ ਜਵਾਬ। ਬਸ, ਲੈ ਜਾਓ। ਭਾਅ ਬਿਲਕੁਲ ਜਾਇਜ਼ ਹੀ ਰੱਖੀਏ, ਹੈਂ?
ਜੈ ਜੀ, ਜੈ ਜੀ।
ਪਹਿਲੀ ਵੀਡੀਓ ਆ ਕੇ ਬਈ। ਹਾਂਜੀ।
ਪਹਿਲੀ ਵੀਡੀਓ ਪਾਉਣੀ ਆਪਾਂ, ਬਸ ਦੇਣ ਲੈਣ ਵਾਲਾ ਹੀ ਕੰਮ।
ਬਿਲਕੁਲ।
ਆ ਬਹੁਤ ਸਾਫ ਸੂਫ ਮੈਂਹ।
ਹਾਂਜੀ।
80,000 ਦੀ ਦੇ ਦਈਏ।
ਮੁੱਲ ਤਾਂ ਠੀਕ ਆ।
ਹਾਂਜੀ।
ਚਲੋ ਕਰ ਦਿਓ ਛੋਟ ਜਿੰਨੀ ਕਰਨੀ।
ਤੁਸੀਂ ਦੱਸ ਦਿਓ ਗਾੜੀ।
ਨਹੀਂ, ਤੁਸੀਂ ਦੱਸ ਦਿਓ ਆਪੇ।
2000 ਘੱਟ ਦੇ ਦਿਓ।
75 ਦੀ ਜਾਣ ਦੀ।
ਵਿੱਚੋਂ ਛੋਟ ਨਹੀਂ ਹੋਣੀ, ਮਾਣ ਤਾਣ ਹੀ ਬਸ ਆਏ ਗਏ ਦਾ।
ਬਸ ਕਿੰਨਾ, 200 ਕਰੋਗੇ?
ਉਹ ਵਿੱਚੋਂ ਹੁਣ ਤੁਸੀਂ ਕਰ ਹੀ ਦਿੱਤਾ ਕਿ ਚਲੋ ਫੇਰ ਵੀ ਕਰ ਦਾਂਗੇ।
ਬਸ ਕਰ ਦੇ, ਕੋਈ ਨਹੀਂ। ਚਲੋ, ਇਹ ਵੀ ਸੂਈ ਆ ਨਾ ਜੀ?
ਇਹ ਵੀ ਝੋਟੀ ਸੂਈ ਹੈ ਜੀ।
ਦੁੱਧ ਕਿੰਨਾ ਜੀ?
ਇਹਦੇ ਕੋਲ ਵੀਰ ਜੀ 10 ਕਿਲੋ ਖੁੱਲ੍ਹਾ ਡੁੱਲ੍ਹਾ ਹੋਊਗਾ।
10 ਕਿਲੋ ਖੁੱਲ੍ਹਾ ਡੁੱਲ੍ਹਾ।
ਦੂਜੇ ਸੂਏ 'ਚ।
ਦੂਜਾ ਸੂਆ ਝੋਟੀ ਆ, ਇਹ ਵੀ ਖੋਲੋ। ਬੱਚਾ ਮਗਰ ਜੀ ਇਹਦੇ?
ਇਹਦੇ ਮਗਰ ਵੀ ਕੱਟਾ ਆ ਗਿਆ ਜੀ।
ਇਹਦੇ ਮਗਰ ਵੀ ਕੱਟਾ ਆ ਗਿਆ ਤੇ ਤੋਰੋ। ਦੇਖੋ ਜੀ, ਸੋਹਣੀ ਝੋਟੀ ਆ। ਆਹ ਦੇਖੋ, ਬਾਹਰ ਤੋਂ ਨਹੀਂ ਭਾਈ ਜੀ, ਲੋਕਲ ਮਾਲ ਲੈਂਦੇ ਹਨਾ?
ਹਾਂਜੀ, ਲੋਕਲ ਹੀ ਹੈ।
ਲੋਕਲ ਹੀ। ਦੇਖੋ, ਆਹ ਦੇਖੋ। ਆ ਜਾਓ ਜੀ, ਆ ਜਾਓ, ਆ ਜਾਓ। ਮੂੰਹ ਮਾ ਦਿਖਾ ਲਓ ਚੰਗੀ। ਬਸ ਠੀਕ ਆ, ਲਿਆਓ। ਚੁਆਈ ਇਹਦੀ ਵਧੀਆ।
ਬਹੁਤ ਜ਼ਿਆਦੀਆਂ ਚਵਾਈ ਦੀਆਂ ਨਹੀਂ ਮਾੜੀਆਂ ਵੀਰ ਜੀ, ਕੋਈ ਵੀ ਆਏ, ਓਕੇ ਰਿਪੋਰਟ।
ਠੀਕ। ਬੰਦ, ਬੰਦ।
ਹਾਂਜੀ ਬਾਈ ਜੀ, ਬੋਲੋ।
ਇਹ ਵੀਰ ਜੀ ਸੇਮ ਹੀ 80,000 ਦੀ ਦੇ ਦਈਏ।
ਹੋਰ ਯਾਰ, ਹੋਰ 75 ਦੀ ਜੀ।
ਓਏ ਆਹੋ, ਥੋੜਾ ਬਹੁਤਾ ਮਾਣ ਤਾਣ ਕਰ ਲਓ।
ਇਹ ਵੀ 75 ਦੀ ਜਾਣ ਦੀ।
ਨਹੀਂ, ਫਿਰ ਜ਼ਿਆਦਾ ਲੱਗਦਾ ਕਰਾ।
ਜਾਣ ਦੋ, ਕੋਈ ਨਹੀਂ, ਆ ਜਾਓ। ਛੋੜ ਹੀ ਕਰਦਾ ਬਸ, 100 100 200 ਰੱਖਦਾ ਜੀ। ਇਹ ਵੀ ਸੂਈ ਆ ਨਾ?
ਇਹ ਵੀ ਸੂਈ ਤਾਂ।
ਦੁੱਧ ਕਿੰਨਾ ਜੀ?
ਇਹਦੇ ਕੋਲ ਵੀਰ ਜੀ 10 ਕਿਲੋ ਖੁੱਲਾ ਡੁੱਲਾ ਹੋਊਗਾ ਥੋੜੇ।
ਪੱਕਾ?
ਚੱਡੇ ਦੀ ਧੱਕ ਥੋੜੀ ਗਾਂਹ ਵਿਖਾਉਂਦੀ ਆ।
ਹਾਂ, ਚੱਡੀ ਦਾ ਗਾਂ ਵਾ। ਤੇ ਲੋ ਜੀ ਦੇਖੋ, 10 ਕਿਲੋ ਤਾਂ ਹੈਗਾ।
ਖੁੱਲਾ ਡੁੱਲਾ ਹਾਜ਼ਰ।
ਖੁੱਲਾ ਡੁੱਲਾ। ਇਹ ਵੀ ਤੋਰੋ। ਆ ਜਾਓ, ਲਿਆਓ ਜੀ, ਲਿਆਓ ਲਿਆਓ। ਬਸ ਕੱਟਾ ਹੀ ਮਗਰਨ ਦੇ ਵੀ।
ਇਹਦਾ ਮਗਰ ਵੀ ਕੱਟਾ ਹੋਵੇ ਤਿੰਨੇ ਬੱਚੇ।
ਸਾਰੇ ਕੱਟੇ ਹੀ ਆ ਫਿਰ ਤਾਂ।
ਹਾਂਜੀ।
ਹਾਂਜੀ ਬਾਈ ਜੀ, ਬੋਲੋ।
70,000 ਦੀ ਦੇ ਦਈਏ। 10 ਲੀਟਰ ਖੁੱਲਾ ਡੁੱਲਾ ਵੀਰ ਜੀ ਕੰਡੇ ਵਾਲਾ।
ਦੋ ਹੀ ਛੱਡ ਦੋ, 68,000।
ਜਾਣ ਦੋ।
ਜਾਣ, ਆ ਜਾਓ ਬਸ। ਇਹ ਵੀ ਸੂਈ ਆ?
ਇਹ ਵੀ ਸੂਈ ਜੀ।
ਦੁੱਧ ਕਿੰਨਾ ਜੀ?
ਇਹਦੇ ਥੱਲੇ ਵੀ 10 ਲੀਟਰ ਵੀਰ ਜੀ ਕੰਡੇ ਵਾਲਾ ਪੱਕਾ, ਜਿਹੜਾ ਦੁੱਧ 'ਚ ਨਹੀਂ ਝੂਠ ਹੋਊਗਾ।
ਪੱਕਾ?
ਦੋ ਵੇਲੇ ਚੋ ਕੇ ਖੜੇ ਵੀਰ ਕੋਈ ਆਵੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਆ ਫਲੈਰੀ ਜੀ ਹੈ ਨਾ ਥੋੜੀ ਜਿਹੀ ਨਾ?
ਹਾਂਜੀ, ਫਲੈਰੀ ਜ਼ਰੂਰ ਹੈਗੀ ਜੇ, ਦੋਵਾਂ ਸਾਈਡਾਂ ਤੇ, ਚੱਡੇ ਤੇ ਵੀ ਹੈਗੀ ਜੇ।
ਹੈਗੀ ਆ, ਹਾਂ ਠੀਕ, ਸਾਰੇ ਪਾਸੇ ਹੀ ਆ ਸਮਝ ਲਓ।
ਹਾਂਜੀ,
ਤੇ ਖੋਲੀ ਇਹਨੂੰ ਵੀ, ਇਹਦੇ ਮਗਰ ਵੀ ਕੱਟਾ ਹੀ ਆ।
ਇਹਦਾ ਮਗਰ ਵੀ ਕੱਟਾ ਹੀ ਹੈ ਜੀ।
ਲਓ ਜੀ, 10 ਕਿਲੋ ਦੁੱਧ ਪੂਰਾ ਜੀ ਨੈਟ ਵੀ। ਤੇ ਚੈੱਕ ਕਰ ਲਿਆ ਮੇਰਾ ਵੀਰ, ਆ ਦੇਖ ਲਓ ਫਲੈਰੀ ਦੇ ਨਿਸ਼ਾਨ ਹੈਗੇ ਆ।
ਦੋ ਵੇਲੇ।
ਲਿਆਓ, ਤੋਰੋ, ਲੰਮੀ ਤੋਰੋ। ਆ ਜਾਓ ਜੀ, ਆ ਜਾਓ, ਲਿਆਓ। ਬਸ ਠੀਕ ਆ। ਹਾਂਜੀ ਫਿਰ
ਹਾਂਜੀ,
ਇਹ ਵੀ ਜਾਇਜ਼ ਜੀ।
60,000 ਦੀ ਦੇ ਦਈਏ।
55,000 ਦੇ ਫਲੈਰੀ ਆ, ਚੱਲਣ ਦੋ, ਜਾਣ ਦੋ।
ਚਲੋ ਜਾਣ ਦੋ।
ਚਲੋ ਇਹ
ਇਹ ਵੀ ਸੂਈ ਹੈ ਤਾਜੀ ਜੀ।
ਦੁੱਧ ਕਿੰਨਾ ਜੀ?
ਇਹਦੇ ਥੱਲੇ 11 ਲੀਟਰ ਹੋਊਗਾ ਕੰਡੇ ਵਾਲਾ, 10 ਦਵਾਂਗੇ ਚੋ ਕੇ, ਦੋ ਵੇਲੇ ਚੋ ਕੇ ਖੜੇ ਵੀਰ ਕੋਈ।
ਹਾਂਜੀ, ਇਹ ਵੀ ਤੋਰੋ। ਲਓ ਜੀ, ਲੰਡੀ ਆ ਗਈ। ਇਹਦੇ ਮਗਰ ਵੀ ਕੱਟਾ ਹੀ ਆ।
ਇਹਦੇ ਮਗਰ ਵੀ ਕੱਟਾ ਹੀ ਹੈ, ਬੱਚੇ ਸਾਰੇ ਕੱਟੇ ਹੀ ਆ।
ਤੋਰੋ ਲਓ, ਕੱਟੇ ਹੀ ਮਗਰ ਜੀ ਸਾਰੇ। ਵੇਖ ਲਓ, ਇਹ ਲਾਸਟ ਪੀਸ ਹੀ ਆ।
ਹਾਂਜੀ, ਲਾਸਟ ਹੈ ਜੀ।
ਆ ਜਾਓ। ਇਹ ਫਿਰ ਕਿੰਨੇ ਦੀ?
62,000 ਦੀ ਦੇ ਦਈਏ। ਹਾਂ, ਨਹੀਂ
ਨਹੀਂ, ਹੋਰ ਜਾਣ ਦੀ।
ਨਹੀਂ, ਠੀਕ ਹੈ।
ਨਹੀਂ, ਜਾਣ ਦੀ।
10 ਲੀਟਰ ਖੁੱਲਾ ਡੁੱਲਾ ਦੁੱਧ ਵੀਰ ਜੀ ਕੰਡੇ ਵਾਲਾ, ਚਵਾ ਕੇ ਦੋ ਵੇਲੇ ਦਵਾਂਗੇ।
58,000 ਦੀ।
ਪੂਰੇ 60 ਦੀ ਹੋ ਗਈ ਭਾਈ, ਜਾਨ।
ਨਹੀਂ, ਚੱਲ ਜਾਣ ਦੋ 58 ਦੀ।
ਉਹ ਚੋਂ ਮਾਨ ਤਾਨ ਨਹੀਂ ਹੋਣਾ ਕੋਈ ਵੀ।
ਹਜ਼ਾਰ ਹੀ ਹੋਰ ਜਾਣ ਦੀ, 57 ਜਾਣ ਦੀ, ਛੋੜ ਹੀ ਕਰਦਾ ਬਸ, ਜਾਂ 57 ਦੀ। ਚਲੋ ਦੇਖੋ ਜੀ, ਚਾਰ ਪੰਜ ਪਸ਼ੂ ਸੇਲ ਆ। ਬਾਕੀ ਮੇਰੇ ਵੀਰ ਆਓ ਇੱਥੇ ਆ ਕੇ ਚੈੱਕ ਕਰਕੇ ਚੁਆਈ ਕਰਕੇ। ਸਹੀ ਹੈ ਕਿ ਨਹੀਂ ਬਾਈ ਜੀ?
ਦੋ ਵੇਲੇ ਵੀਰ ਜੀ ਚੋ ਕੇ ਖੜਨ, ਤਸੱਲੀ ਆਪਦੀ ਪੂਰੀ ਕਰਕੇ ਖੜਨ ਚਵਾਈ ਦੀ।
ਹਾਂਜੀ ਹਾਂ, ਬਿਲਕੁਲ
ਕੋਈ ਇਹਨਾਂ 'ਚ ਲਾਂਭਾ ਨਹੀਂ ਹੁਣ ਇੱਥੇ ਵੀਰ ਵੇਖ ਸਕਦਾ, ਕੋਈ ਵੱਡੀ ਆ ਕੋਈ ਛੋਟੀ ਆ।
ਬਿਲਕੁਲ ਬਿਲਕੁਲ। ਨਹੀਂ ਠੀਕ ਆ, ਰਮੈਨੇ ਕਰਦੇ ਮਈਆਂ।
ਹਾਂਜੀ, ਜੋ ਕੋਈ ਸਾਹਮਣੇ ਆ ਵੀਰ ਜੀ। ਬੱਚੇ ਦਿਖਾ ਦਿਓ ਤਾਜੇ, ਦੋ ਬੱਚੇ ਆ ਜੇ, ਤਿੰਨ ਬੱਚੇ ਆ ਜੇ।
ਹਾਂ, ਆ ਆ ਵੇਖ ਲਓ, ਬਸ ਠੀਕ ਆ। ਚਲੋ ਬੋਲੋ ਨੰਬਰ।
ਨੰਬਰ ਆਪਣਾ ਵੀਰ ਜੀ ਸਾਹਿਬ ਸਿੰਘ ਵਪਾਰੀ, 94659 07372।
ਹਾਂਜੀ ਹਾਂਜੀ, ਠੀਕ ਹੈ, ਇੱਕ ਵਾਰ ਫਿਰ ਬੋਲ ਦਿਓ।
94659 07372।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ।